ਏਮਜ ਹਸਪਤਾਲ ਵਿੱਚ ਦਾਖਲ ਰਿਸ਼ਤੇਦਾਰ ਦੀ ਫੜਾਉਣ ਚੱਲਿਆ ਸੀ ਰੋਟੀ, ਘੋੜੇ ਟਰਾਲੇ ਥੱਲੇ ਆ ਕੇ ਮੋਟਰਸਾਈਕਲ ਚਾਲਕ ਦੀ ਹੋਈ ਮੌਤ। ਮਾਮਲਾ ਬਠਿੰਡਾ ਦੇ ਪਿੰਡ ਮਸਾਣਾ ਦਾ। ਮਾਮਲਾ ਬੁੱਧਵਾਰ ਨੂੰ ਰਾਤ ਨੂੰ ਸਾਢੇ ਨੌ ਵਜੇ ਦੇ ਲਗਭਗ ਦਾ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਵਿਅਕਤੀ ਦਾ ਕੋਈ ਰਿਸ਼ਤੇਦਾਰ ਬਠਿੰਡਾ ਦੇ ਏਮਜ ਹਸਪਤਾਲ ਵਿਖੇ ਦਾਖਲ ਸੀ ਅਤੇ ਇਹ ਉਸ ਦੀ ਰੋਟੀ ਲੈ ਕੇ ਆਪਣੇ ਪਿੰਡ ਤੋਂ ਬਠਿੰਡਾ ਵੱਲ ਆ ਰਿਹਾ ਸੀ। ਜਦ ਇਹ ਡੱਬਵਾਲੀ ਰੋਡ ਤੇ ਆਪਣਾ ਮੋਟਰਸਾਈਕਲ ਲੈ ਕੇ ਚੜ੍ਹਿਆ ਤਾਂ ਇੱਕ ਟਰਾਲਾ ਘੋੜਾ ਉਸ ਉਸ ਦੇ ਨਾਲ ਟਕਰਾ ਗਿਆ ਅਤੇ ਉਸ ਦੇ ਹੇਠਾਂ ਆਉਣ ਦੇ ਨਾਲ ਉਸਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਮੌਕੇ ਤੇ ਪੁਲਿਸ ਪਾਰਟੀ ਪਹੁੰਚ ਚੁੱਕੀ ਸੀ ਅਤੇ ਉਹਨਾਂ ਵੱਲੋਂ ਇਸ ਦਾ ਪੰਚਨਾਮਾ ਕਰਨ ਤੋਂ ਬਾਅਦ ਇਸ ਦੀ ਲਾਸ਼ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾ ਦਿੱਤੀ ਗਈ।
ਕੀ ਨਾਂ ਜੀ?
ਇਹ ਸਿੰਘ ਅੰਗਰੇਜ਼ ਸਿੰਘ ਜੀ ਮੇਰਾ ਨਾਮ।
ਅੰਗਰੇਜ਼ ਸਿੰਘ ਜੀ, ਜੋ ਆ ਇੱਥੇ ਇੰਸੀਡੈਂਟ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਤਕਰੀਬਨ ਘੰਟਾ ਕੁ ਪਹਿਲਾਂ ਹੀ ਆਪਣਾ ਇੱਕ ਜੱਸੀ ਬਾਗ ਵਾਲੇ ਤੋਂ ਉਹਦਾ ਪੇਸ਼ੈਂਟ ਸੀਗਾ ਏਮਜ ਦੇ ਵਿੱਚ, ਰੋਟੀ ਫੜਾਉਣ ਚੱਲਿਆ ਸੀ ਉਹਦੀ ਮੋਟਰਸਾਈਕਲ ਤੇ ਜੀ। ਗੁਰਦਾਸ ਸਿੰਘ ਨਾਂ ਸੀ ਉਹਦਾ। ਇੱਥੇ ਅ, ਮਸਾਣੇ ਬੱਸ ਸਟੈਂਡ ਤੇ ਆ ਕੇ ਉਹ ਘੋੜੇ ਦੀ ਕੋਈ ਹੋਰ ਗੱਡੀ ਦੀ ਫੇਟ ਵੱਜੇ ਤੇ ਘੋੜੇ ਦੇ ਥੱਲੇ ਆ ਗਿਆ ਜੀ, ਜਿਹਦੀ ਮੌਕੇ ਤੇ ਮੌਤ ਹੋ ਗਈ ਜੀ। ਡੈੱਡ ਡੈੱਡ ਬੋਡੀ ਕੱਢ ਕੇ ਸਰਕਾਰੀ ਹਸਪਤਾਲ ਬਠਿੰਡੇ ਭੇਜਤੀ।
ਜੋ ਜਾਮ ਜੂਮ ਵਗੈਰਾ ਲੱਗੇ ਸੀ ਉਹਦੇ?
ਜਾਮ ਖੜ੍ਹਾਤਾ ਜੀ, ਜਾਮ ਜਾਮ ਕਾਫੀ ਲੱਗ ਗਿਆ ਜੀ, ਜਾਮ ਕਲੀਅਰ ਕਰਤਾ ਜੀ।
ਇਹ ਐਕਸੀਡੈਂਟ ਹੋਇਆ ਜੀ ਮਸਾਣੇ ਮੇਨ ਰੋਡ ਤੇ ਹੋਇਆ, ਡੱਬਵਾਲੀ ਰੋਡ ਤੇ।
ਇਹ ਕਾਹਦਾ ਕਾਹਦਾ ਹੋਇਆ ਜੀ?
ਇਹ ਮੋਟਰਸਾਈਕਲ ਤੇ ਆ ਰਿਹਾ ਸੀਗਾ ਜੀ ਗੁਰਦਾਸ ਸਿੰਘ ਸਨ of Hardial Singh, Jassi ਬਾਗ ਵਾਲੀ ਪਿੰਡ ਦੇ ਰਹਿਣ ਵਾਲੇ ਨੇ। ਤੇ ਆ ਇਹ ਮੇਨ ਰੋਡ ਡੱਬਵਾਲੀ ਰੋਡ ਤੇ ਆ ਰਹੇ ਸੀਗੇ ਮਸਾਣਾ ਪਿੰਡ ਦੇ ਨਜ਼ਦੀਕ।
ਇਹ ਕਿੱਥੇ ਆ ਕਿੱਥੇ ਆ ਰਿਹਾ ਸੀ ਜੀ?
ਤੇ ਇਹ ਟਰੱਕ ਦੇ ਟਾਇਰਾਂ ਥੱਲੇ ਆਇਆ ਜੀ, ਘੋੜਾ ਟਰਾਲਾ ਗਾ।
ਕਾਹ ਥੱਲੇ ਆਏ ਜੀ ਇਹ?
ਘੋੜੇ ਟਰਾਲੇ ਵਾਲਾ ਮੌਕਾ ਤੋਂ ਮੌਕਾ ਤੋਂ ਭੱਜ ਗਿਆ ਜੀ, ਹੈ ਨਹੀਂਗਾ। ਅਸੀਂ ਘੋੜੇ ਟਰਾਲੇ ਨੂੰ ਕਬਜ਼ੇ 'ਚ ਲੈ ਲੈਂਦੇ ਆ, ਠੀਕ ਹੈ ਜੀ, ਤੇ ਜਿਹੜੀ ਬਣਦੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਮੌਤ ਮ, ਹੋ ਗਈ ਜੀ ਕਿ ਹੋਈ ਨਹੀਂ ਜੀ?
ਕਾਰਵਾਈ ਕਰਾਂਗੇ ਜੀ ਜਾ ਕੇ, ਹੁਣ ਇੱਕ ਵਾਰੀ ਡੈੱਡ ਬੋਡੀ ਭੇਜੀ ਆ ਸਿਵਲ ਹਸਪੀਟਲ, ਠੀਕ ਹੈ ਜੀ। ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਮਦਾ- ਮਦਈ ਦੇ ਬਿਆਨਾਂ ਤੇ ਵਾਰਸਾਂ ਦੇ ਬਿਆਨ ਲਿਖ ਕੇ ਨਾ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਠੀਕ।
ਠੀਕ ਹੈ।